ਹੈਲੋ ਗਾਇਸ, ਆਪ ਸਭੀ ਕਾ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਗਾਇਸ, ਅੱਜ ਆਪਾਂ ਪਲਾਟ 'ਚ ਆ ਗਏ ਤੇ ਕਾਫੀ ਦਿਨ ਹੋ ਗਏ, ਝੋਨਾ ਆਪਣਾ ਸਾਰਾ ਲੱਗ ਗਿਆ, ਕੰਪਲੀਟ ਹੋ ਗਿਆ ਆਪਣਾ। ਤੇ ਕਾਫੀ ਦਿਨ ਹੋ ਗਏ ਆਪਣੀ ਵੀਡੀਓ ਨਹੀਂ ਆਈ ਤੇ ਆਪਾਂ ਸ਼ਾਰਟ ਵੀਡੀਓ ਅਪਲੋਡ ਕਰਦੇ ਸੀ, ਆਪਣੀ ਲੌਂਗ ਵੀਡੀਓ ਕੋਈ ਨਹੀਂ ਆਈ, ਕਾਫੀ ਟਾਈਮ ਹੋ ਗਿਆ। ਤੇ ਹੁਣ ਆਪਣਾ ਇਕੱਲੇ ਤਿੰਨ ਕਿੱਲੇ ਰਹਿ ਗਏ ਤੇ ਸੱਬੀ ਆਪਾਂ ਲਾਤੀ ਤੇ ਮੰਨ ਕੇ ਚਲੋ ਵੀਹ ਕੁ ਦਿਨਾਂ ਤੱਕ ਉਹ ਵੀ ਲੱਗ ਜੂਗੀ, ਉਹ ਵੀ ਲਾ। ਤੇ ਅੱਜ ਆਪਾਂ ਪਲਾਟ 'ਚ ਆਏ ਸੀ, ਆਪਾਂ ਥੋੜ੍ਹਾ ਟਰੈਕਟਰ ਤੁਹਾਨੂੰ ਦਿਖਾਉਣਾ ਸੀ ਟਰੈਕਟਰ ਦਾ। ਤੇ ਟਰੈਕਟਰ ਦਾ ਵੀ ਥੋੜ੍ਹਾ ਜਿਹਾ ਕੰਮ ਕਰਨ ਵਾਲੀ, ਟਰੈ ਟਰੈਕਟਰ ਆਪਾਂ ਹੀ ਖੜ੍ਹਾਤਾ ਸੀ ਫਿਲਹਾਲ ਤਾਂ ਇੱਕ ਟਰੈਕਟਰ ਧੋਣ ਵਾਲਾ। ਤੇ ਆਪਾਂ ਟਰੈਕਟਰ ਐ ਨਹੀਂ ਧੋਤਾ ਹੈਗਾ ਕਿਉਂਕਿ ਵੀ ਝੋਨਾ ਤਾਂ ਲਾਉਣਾ ਵੀਹ ਦਿਨਾਂ ਬਾਅਦ, ਫਿਰ ਆਪਾਂ ਉਹ ਕਰਾਂਗੇ, ਤਾਂ ਆਪਾਂ ਟਰੈਕਟਰ ਨਹੀਂ ਧੋਤਾ ਸੀ। ਤੇ ਟਰੈਕਟਰ ਦੇ ਆਪਣਾ ਥੋੜ੍ਹੇ ਜਿਹੇ ਕੰਮ ਕਰਾਉਣ ਵਾਲੇ ਆ, ਕੰਡੀਸ਼ਨ ਦਿਖਾਉਣਾ ਟਰੈਕਟਰ ਦੀ। ਫਿਲਹਾਲ ਆਪਾਂ ਪਲਾਟ ਜਾ ਕੇ ਤੁਹਾਨੂੰ ਪਲਾਟ ਦਾ ਮਾਹੌਲ ਦਿਖਾਉਣਾ, ਤੇ ਕਿਉਂਕਿ ਬਹੁਤ ਜ਼ਿਆਦਾ ਹੋਇਆ ਪਿਆ ਨਾ, ਖੱਬਲ ਹੋਇਆ ਪਿਆ। ਤੇ ਆਹ ਦੇਖੋ ਗਾਇਸ, ਤੇ ਆਪਣਾ ਰੇੜਾ ਖੜਾ ਆ, ਲੀਪਰ ਖੜਾ, ਤੇ ਇੱਧਰ ਆਪਣੇ ਹਲ ਪਏ ਆ। ਤੇ ਆਹ ਦੇਖੋ ਗਾਇਸ, ਆਹ ਆਪਣਾ ਟਰੈਕਟਰ ਖੜਾ ਗਾ। ਦਿਖਾਉਣੇ ਆਪਾਂ ਟਰੈਕਟਰ ਬਾਹਰ ਹੀ ਕੱਢਦੇ ਹਾਂ। ਫਿਲਹਾਲ ਆਪਾਂ ਟਰੈਕਟਰ ਬਾਹਰ ਕੱਢ ਕੇ ਫਿਰ ਤੁਹਾਨੂੰ ਦਿਖਾਉਣੇ ਆ, ਫਿਰ ਆਪਾਂ ਦੇਖਦੇ ਹਾਂ, ਐਕਸਪੈਰੀਮੈਂਟ ਕਰਦੇ ਹਾਂ ਕੋਈ। ਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਯਾਰ, ਸਬਸਕ੍ਰਾਈਬ ਕਰ ਲਓ ਯਾਰ, ਸਪੋਰਟ ਕਰੋ। ਤੁਹਾਡਾ ਸਪੋਰਟ ਰਿਹਾ, ਜੇ ਤੁਹਾਡਾ ਪਿਆਰ ਰਿਹਾ, ਆਪਾਂ ਯਾਰ ਬਹੁਤ ਅੱਗੇ ਤੱਕ ਵਗ ਜਾਂਗੇ ਤੇ ਕੰਟੀਨਿਊ ਬਲੌਗ ਲੈ ਕੇ ਆਇਆ ਕਰਾਂਗੇ ਯਾਰ। ਵੀ ਆਪਾਂ ਥੋੜ੍ਹੀ ਥੋੜ੍ਹੀ ਹੌਲੀ ਹੌਲੀ, ਜੇ ਤੁਹਾਡਾ ਪਿਆਰ ਰਿਹਾ, ਤੁਹਾਡਾ ਥੋੜ੍ਹੀ ਟਰੈਕਟਰ ਦੀ ਆਪਾਂ ਮੋਡੀਫਿਕੇਸ਼ਨ ਕਰਨ ਲੱਗ ਜਾਂਗੇ। ਤੇ ਫਿਲਹਾਲ ਤਾਂ ਆਪਣੇ ਕੋਲ ਇੰਨਾ ਹਜੇ ਆਪਣੇ ਕੋਲੇ ਵੀ ਕੁਛ ਵੀ ਨਹੀਂ ਹੈਗਾ ਯਾਰ, ਪੈਸਾ ਵੀ ਨਹੀਂ ਆਪਣੇ ਕੋਲੇ ਇੰਨਾ ਵੀ ਹੱਥ 'ਚ ਆਪਾਂ ਵੀ ਜਿਹੜਾ ਵੀ ਕੁਛ ਕਰ ਦਾਂਗੇ, ਵੱਡੇ ਟਾਇਰ ਪਾ ਦਾਂਗੇ, ਉਹ ਨਹੀਂ ਹੈਗਾ। ਹਾਂ, ਜੇ ਤੁਹਾਡੀ ਸਪੋਰਟ ਰਹੀ ਵੀ ਕਰ ਸਕਦੇ ਹਾਂ। ਤੇ ਸਪੋਰਟ ਕਰੋ ਯਾਰ, ਤੇ ਆਉਣ ਵਾਲੇ ਟਾਈਮਾਂ 'ਚ ਆਪਾਂ ਹਨੇਰੀ ਲਿਆ ਦਾਂਗੇ। ਬਸ ਸਪੋਰਟ ਕਰੋ, ਟਰੈਕਟਰ ਦਾ ਆਪਾਂ ਹੌਲੀ ਹੌਲੀ ਕੰਮ ਕਰਨ ਲੱਗ ਜਾਂਗੇ। ਹੁਣ ਡੰਡਾ ਆਪਣਾ ਇੱਥੋਂ ਵੀ ਡੰਡਾ ਟੁੱਟ ਗਿਆ ਤੇ ਆਪਣਾ ਤਾਂ ਗਿਆ ਯਾਰ। ਆਹ ਦੇਖੋ, ਆਹ ਵੀ ਟੁੱਟ ਗਿਆ ਜਮੀ। ਜਿਹੜੀ ਆਹ ਦੇਖੋ, ਜਿਹੜੀ ਆਹ ਚੀਜ਼ ਆ, ਆਹ ਆਪਣੀ ਪੱਤੀ ਲੱਗੀ ਸਾਈਡ 'ਤੇ, ਆਹ ਦੇਖੋ, ਇਹ ਜਮੀ ਟੁੱਟ ਗਈ, ਤਾਂ ਕਰਕੇ ਆਪਣਾ ਸਪੀਕਰ ਟੁੱਟ ਗਿਆ। ਦੇਖੋ, ਥੱਲੋਂ ਵੀ ਟੁੱਟ ਗਿਆ ਇਹਦੇ, ਥੱਲੋਂ ਵੀ ਜਮੀ ਟੁੱਟ ਗਿਆ ਇਹ ਵੀ। ਹੁਣ ਆਪਾਂ ਇੱਕ ਗੱਲ ਸੋਚਦੇ ਹਾਂ ਆਪਾਂ ਵੀ ਇਹ ਲਹਾ ਕੇ ਆਹ ਸਹੀ ਖੜਾ, ਆਹ ਵੀ ਲਹਾ ਕੇ ਆਪਾਂ ਵੀ ਆਪਣਾ ਪੇਟੀ ਧਰਾ ਦਈਏ। ਤੇ ਆਹ ਵੀ ਆਪਾਂ ਲਹਾਵਾਂਗੇ ਸਤਰੀ ਜਿਹੜੀ ਆਹ ਸਤਰੀ ਲਹਾ ਕੇ ਹੁੱਡ ਵਾਲੀ ਸਤਰੀ ਪਵਾ ਦਾਂਗੇ। ਮਾੜਾ ਮਾੜਾ ਪਾਣੀ ਪਾ ਤਾ ਸੀ, ਮਾੜਾ ਹਲਕਾ ਟਰੈਕਟਰ ਧੋਤਾ ਸੀ ਆਪਾਂ। ਤੇ ਚੈੱਕ ਕਰੋ ਯਾਰ ਹੁਣ ਟਰੈਕਟਰ, ਚਾਬੀ ਵਿੱਚ ਹੀ ਸੀ। ਤੇ ਆਹ ਦੇਖੋ, ਤੇ ਪਹਿਲਾਂ ਜਦੋਂ ਮੇਰੇ ਸੈਕਿੰਡ ਬਲੌਗ ਪਾਇਆ ਸੀ, ਮੈਂ ਪਹਿਲਾਂ ਬਲੌਗ ਪਾਇਆ ਸੀ, ਉਹਦੇ ਵਿੱਚ ਚਾਬੀ ਹੈ ਨਹੀਂ ਸੀ, ਤਾਂ ਆਪਾਂ ਪੇਚਕਸ ਨਾਲ ਸਟਾਰਟ ਕਰਿਆ ਸੀ। ਹੁਣ ਆਪਾਂ ਟਰੈਕਟਰ ਬਾਹਰ ਹੀ ਕੱਢਦੇ ਹਾਂ, ਦਿਖਾਉਣੇ ਆ ਤੁਹਾਨੂੰ।
ਤੇ ਆਪਾਂ ਥੋੜ੍ਹਾ ਜਿਹਾ ਸੈਲਫ, ਇਹ ਸੈਲਫ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ ਐਤਕੀ, ਉਹ ਵੀ ਆਪਾਂ ਨਵੀਂ ਧਰਾਤੀ ਸੀ। ਅਤੇ ਫਿਲਹਾਲ ਆਪਣੀ ਬੈਟਰੀ ਤਾਂ ਨਵੀਂ ਧਰਾਈ ਹੋਈ ਹੈ, ਵੈਸੇ ਤਾਂ ਲੋੜ ਨਹੀਂ ਪੈਂਦੀ ਐਤਕੀ। ਆਪਾਂ ਹੁਣ ਆਪਾਂ ਇਹਦਾ ਸਲੈਂਸਰ ਖੋਲ੍ਹਾਂਗੇ, ਸਲੈਂਸਰ ਖੋਲ੍ਹ ਕੇ ਤੁਹਾਨੂੰ ਆਵਾਜ਼ ਦਿਖਾਵਾਂਗੇ ਇੱਕ ਸਲੈ। ਅਤੇ ਠੀਕ ਹੈ, ਥੋੜ੍ਹਾ ਟਰੈਕਟਰ ਤੁਹਾਨੂੰ ਉਹ ਫਿਲਹਾਲ ਯਾਰ ਮੈਨੂੰ ਉਹ ਬਹੁਤ ਜ਼ਿਆਦਾ ਬੁਰਾ ਲੱਗੀ ਜਾਂਦਾ ਯਾਰ, ਥੋੜ੍ਹਾ ਟੇਢਾ ਹੋਇਆ ਪਿਆ ਨਾ ਉਹ, ਸਿੱਧਾ ਵੀ। ਆਹ ਨਾਟ ਆ ਜਿਹੜਾ, ਨਾਟ ਵੀ ਜਮੀ ਖੋਲ੍ਹਿਆ ਪਿਆ ਆਪਣਾ। ਅਤੇ ਗਾਇਸ ਆਪਾਂ ਪਾਨਾ ਤੇ ਆਪਾਂ ਚਾਬੀ ਚੱਕ ਲਿਆ, ਆਪਾਂ ਪਾਨਾ ਚੱਕ ਲਿਆ, ਪੰਦਰਾਂ ਨੰਬਰ ਸ਼ਾਇਦ ਲੱਗੂ, ਸ਼ਾਇਦ ਵੀ ਲੱਗਣਾ ਤਾਂ ਚਾਹੀਦਾ। ਤੇ ਪਲਾਸ ਨਾਲ ਗਾਇਸ, ਪਲਾਸ ਨਾਲ ਤਾਂ ਖੁੱਲ੍ਹਣਾ ਨਹੀਂ। ਹਾਂ, ਪੰਦਰਾਂ ਨੰਬਰ ਪਾਨਾ ਲੱਗ ਗਿਆ ਗਾਇਸ। ਹਾਂ, ਕੱਸਣਾ ਤਾਂ ਚਾਹੀਦਾ, ਕੱਸਿਆ ਤਾਂ ਜਾਊ ਨਾ ਗਾਇਸ। ਉਸ ਤੋਂ ਬਾਅਦ ਦੂਜਾ ਕਲੰਪ, ਦੂਜਾ ਸਲੈਂਸਰ ਸੀ ਗਾਇਸ, ਉਹਦੇ ਕਲੰਪ ਨਹੀਂ ਸੀ। ਤੇ ਆਪਾਂ ਨੂੰ ਨਾ ਪਟਿਆਲੇ ਤੋਂ ਜਿਹੜਾ ਆਪਣਾ ਆਹ ਕਲੰਪ ਸੀ, ਕਿਉਂਕਿ ਸਲੈਂਸਰ ਦਾ ਕਰਕੇ ਨਾ ਸਲੈਂਸਰ ਥੋੜ੍ਹਾ ਚੌੜਾ ਵੱਧ ਹੁੰਦਾ ਉਹ, ਅਤੇ ਉਹ ਜਿਹੜੇ ਆਹ ਥੱਲੜੀ ਆਪਣੀ ਇਹਦੀ ਭੱਠੀ ਹੁੰਦੀ ਆ, ਇਹਦੇ ਤੋਂ ਚੜ੍ਹਦਾ ਨਹੀਂ ਸੀ, ਅਤੇ ਤਾਂ ਕਰਕੇ ਆਪਾਂ ਨੂੰ ਬਾਈ ਕਲੰਪ ਬਹੁਤ ਔਖਾ। ਪਹਿਲਾਂ ਆਪਾਂ ਸਟੀਲ ਦਾ ਲੈਤਾ ਸੀ ਸਲੈਂਸਰ, ਸਟੀਲ ਦਾ ਸਲੈਂਸਰ 'ਤੇ ਆਪਾਂ ਕੱਟ ਲਾਏ, ਉਹ ਲੋਟ ਨਹੀਂ ਆਇਆ ਸੀ ਆਪਾਂ ਤੋਂ, ਅਤੇ ਉਹ ਆਪਾਂ ਮੋੜਤਾ ਸੀ। ਫਿਰ ਆਪਾਂ ਜੌਂਡੀਅਰ ਦਾ ਲੈਤਾ ਸੀ ਆਪਾਂ। ਅਤੇ ਇਹ ਕਲੰਪ ਦੀ ਪੰਗਾ ਹੁੰਦਾ ਗਾਇਸ, ਹੋਰ ਕੁਛ ਨਹੀਂ ਹੁੰਦਾ। ਦੇਖੋ ਗਾਇਸ, ਇਹ ਗਾਇਸ ਆਪਾਂ ਸਲੈਂਸਰ ਆਪਾਂ ਖੋਲ੍ਹਤਾ, ਦੇਖੋ ਜਮੀ ਕਾਲਾ ਹੋਇਆ ਪਿਆ। ਫਿਲਹਾਲ ਇਹਨੂੰ ਆਪਾਂ ਧਰਦੇ ਹਾਂ, ਦਿਖਾਉਂਦੇ ਹਾਂ ਫਿਰ ਇਹਦੀ ਨਾਟ ਕੱਸਦੀ ਆਪਾਂ। ਖੋਲ੍ਹਤਾ, ਦੇਖੋ ਫਿਰ ਕੱਲੀ ਹੁਣ ਭੱਠੀ ਰਹਿ ਗਈ, ਦੇਖੋ ਕਿੰਨਾ ਕਾਲਾ ਹੋਇਆ ਪਿਆ। ਆਹ ਦੇਖੋ ਕਾਲਾ ਕਾਲਾ ਹੋਇਆ ਪਿਆ, ਦੇਖੋ ਗਾਇਸ ਹੱਥ ਵੀ ਕਾਲੇ ਹੋ ਗਏ ਆਪਣੇ। ਸਲੈਂਸਰ ਆਪਾਂ ਰੱਖਤਾ ਖੋਲ੍ਹ ਕੇ, ਅਤੇ ਹੁਣ ਆਪਾਂ ਫ ਤੁਹਾਨੂੰ ਇਹਦੀ ਆਪਾਂ ਲਾਊਡ ਚੈੱਕ ਕਰਾਉਣਾ, ਇਹਦੀ ਤੁਹਾਨੂੰ ਆਵਾਜ਼ ਚੈੱਕ ਕਰਾਉਣਾ ਵੀ ਕਿੰਨੀ ਕੁ ਆਵਾਜ਼ ਬਣਦੀ ਹੈ ਇਹਦੀ, ਕਿੰਨੀ ਕੁ ਨਾ। ਅਤੇ ਹੁਣ ਆਵਾਜ਼ ਚੈੱਕ ਕਰਾ ਕੇ ਫਿਰ ਆਪਾਂ ਇਹਨੂੰ ਵੈਸੇ ਲੈ ਕੇ ਜਾਂਦੇ ਹਾਂ ਗੇੜੀ 'ਤੇ, ਦੇ ਕੇ ਉਹਨੇ ਗੇੜਾ ਮਾਰ ਕੇ ਆਉਣਾ, ਫਿਰ ਇਹਦੀ ਆਵਾਜ਼ ਚੈੱਕ ਵੀ। ਲਾਊਡ ਤਾਂ ਠੀਕ ਹੈਗਾ, ਤੇ ਲਾਊਡ ਵੀ ਇਹ ਸਲੈਂਸਰ ਤੋਂ ਬਾਅਦ ਬਹੁਤ ਲਾਊਡ ਹੋ ਜਾਂਦਾ। ਪਹਿਲਾਂ ਵੀ ਇੱਕ ਦੋ ਵਾਰ ਸਲੈਂਸਰ ਇੱਕ ਦੋ ਵਾਰ ਖੋਲ੍ਹਿਆ ਹੈਗਾ, ਅਤੇ ਸ਼ੋਰਟ ਵੀਡੀਓ ਸੀ ਜਦੋਂ ਆਪਾਂ ਸਰਹੰਦ ਲੈ ਕੇ ਟਰੈਕਟਰ, ਅਤੇ ਉਦੋਂ ਵੀ ਇਹਦੀ ਭੱਠੀ ਵੀ ਖੋਲ੍ਹੀ ਹੋਈ ਸੀ, ਸਲੈਂਸਰ ਅਸੀਂ ਬਾਅਦ 'ਚੋਂ ਕੱਸਿਆ ਸੀ। ਹੁਣ ਤੁਹਾਨੂੰ ਚੈੱਕ ਕਰਾਉਣੇ ਆ, ਅਤੇ ਪਹਿਲਾਂ ਆਪਾਂ ਗੇਅਰ ਕੱਢ ਦਈਏ, ਵਨ ਟੂ ਥ੍ਰੀ। ਦੇਖੋ ਦੇਖੋ ਆਵਾਜ਼ ਦੇਖੋ ਗਾਇਸ, ਪਹਿਲਾਂ ਨਾਲੋਂ ਆਵਾਜ਼ ਬਦਲ ਗਈ। ਦੇਖੋ ਪਹਿਲਾਂ ਨਾਲੋਂ ਆਵਾਜ਼ ਦਾ ਫਰਕ ਪੈ ਗਿਆ। ਦੇਖੋ ਹੁਣ ਧੂੰਆਂ ਮਾਰੂ ਗਾਇਸ, ਧੂੰਆਂ ਇੱਥੋਂ।
ਕਿਉਂ ਗਾਲੀ ਆ ਜਾਂਦੇ ਤੇ ਇੱਥੇ ਜਾ ਕੇ ਆਪਾਂ ਉੱਤੋਂ ਦੀ ਜਾ ਕੇ ਘੁੰਮ ਆਵਾਂਗੇ। ਵੀ ਬਾਹਲਾ ਕੰਮ ਨਹੀਂ, ਥੋੜਾ ਹੀ ਕੰਮ ਕਰਾਵਾਂਗੇ ਇਹਦਾ। ਸਲੈਂਸਰ ਆਪਣਾ ਨਾਲ ਕੱਲ ਨੂੰ ਬਦਲ ਦਾਂਗੇ। ਤੀਜੇ ਗੇਅਰ 'ਚ ਹੈਗਾ ਇਹ 'ਚ, ਦੂਜਾ ਤਾਂ ਮੈਂ ਪਾਇਆ ਹੀ ਨਹੀਂ ਇਹਦੇ, ਜਾਂ ਪਹਿਲਾ ਚੱਲਦਾ ਜਾਂ ਦੂਜਾ। ਫਾਟਕਾਂ ਤੇ ਆ ਗਏ, ਹੁਣ ਦੂਜੇ ਗੇਅਰ 'ਚ ਕਰਦੇ ਆ। ਤੇ ਆਪਣਾ ਸਲਿੱਪ ਕਰਨ ਲੱਗ ਗਿਆ, ਦਿਖਾਉਣਾ ਤੁਹਾਨੂੰ ਮੈਂ। ਇੱਕ ਟਾਇਰ ਆਪਣਾ ਸਲਿੱਪ ਕਰੀ ਜਾਂਦਾ, ਬ੍ਰੇਕ ਨਹੀਂ ਵੱਜੇ। ਹੁਣ ਪਾਉਣਾ ਤੀਜਾ ਗੇਅਰ। ਦੇਖੋ, ਇਹ ਫੇਰ ਗਏ ਉੱਥੇ ਆ ਗਿਆ ਆਪਾਂ ਜਗ੍ਹਾ ਤੇ।
ਬ੍ਰੇਕ ਦਿਖਾਉਂਦਾ, ਬ੍ਰੇਕ ਥੋੜ੍ਹੀ ਜਿਹੀ ਬੰਨਣ ਵਾਲੀ ਸੀ ਆਪਣੀ। ਆਹ ਸਿਸਟਮ ਹੋ ਗਿਆ ਚੇਂਜ ਕਰਨ ਵਾਲਾ। ਆਹ ਦੇਖੋ, ਆਪਣਾ ਇਹ ਚੇਂਜ ਹੋ ਗਿਆ। ਵੈਸੇ ਥੋੜ੍ਹਾ ਜਿਹਾ ਤਾਂ ਲੱਗ ਜਾਂਦੀ, ਇੱਕ ਮਿੰਟ। ਤੇ ਇਹ ਆਪਣਾ ਸੈੱਟ ਹੋ ਗਿਆ। ਆਪਣੀ ਇਹੀ ਸੀ ਬ੍ਰੇਕ ਬੰਨਣ ਵਾਲੇ ਤੇ ਸਲੈਂਸਰ ਦਿਖਾ ਦਾਂ ਤੁਹਾਨੂੰ। ਇਹ ਤਾਂ ਇਹਦਾ ਕਰਕੇ ਨਾ ਹੱਥ ਲੱਗੇ ਗਰਮ ਹੋ ਗਿਆ ਇਸ ਭੱਠੀ। ਤੇ ਕਲੰਪ ਕੱਸਦੇ ਹੁਣ ਆਪਾਂ, ਕਲੰਪ ਕੱਸ ਕੇ ਫੇਰ ਦਿਖਾਉਣੇ ਤੁਹਾਨੂੰ ਆਪਾਂ। ਤਾਂ ਤੇਲ ਨਾਲ ਪਾਣੀ ਵੀ ਨਹੀਂ ਦੇਖਿਆ। ਤੇ ਬ੍ਰੇਕ ਦੇ ਆਜੋ, ਹੁਣ ਆਪਾਂ ਉਹ ਕਰਦੇ ਹਾਂ ਗਾਇਸ, ਇਹਦਾ ਅੰਦਰ ਲਾ ਲਈਏ ਪਹਿਲਾਂ ਆਪਾਂ, ਅੰਦਰ ਲਾ ਕੇ ਤੁਹਾਨੂੰ ਦਿਖਾਉਣੇ ਆਪਾਂ ਇਹਦਾ ਹੁਣ ਸਿਸਟਮ। ਸਲਾਂਸਰ ਕੱਸਣ ਤੇ ਆਪਾਂ ਨੂੰ ਟਾਈਮ ਲੱਗ ਜੂਗਾ, ਖੋਲ੍ਹਣ ਤੇ ਟਾਈਮ ਨਹੀਂ ਲੱਗਦਾ ਆਪਾਂ ਨੂੰ। ਸ਼ਰਾਬ ਸ਼ਰਾਬ ਛੱਡਿਆ, ਸਭ ਟੁੱਟ ਗਏ, ਤਾਂ ਕਰਕੇ ਸ਼ਰਾਬ ਛੱਡਿਆ। ਇੱਕ ਚੀਜ਼ ਹੋਰ ਸੀ, ਆਹ ਆਹ ਚੀਜ਼ ਦਾ ਫਿਰ ਕੱਸਤਾ। ਤੇ ਗਾਇਸ ਆਪਾਂ ਸਲੈਂਸਰ ਕੱਸਤਾ, ਹੁਣ ਵੀ ਬਹੁਤ ਮਜ਼ਬੂਤ ਵੀ ਮਜ਼ਬੂਤ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਗਾਇਸ, ਤੇ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ। ਆਪਾਂ ਕੰਟੀਨਿਊ ਵਲੌਗ ਆਇਆ ਕਰਨਗੇ ਡੇਲੀ ਦੇ ਕੰਟੀਨਿਊ, ਵੈਸੇ ਤਾਂ ਕੰਟੀਨਿਊ ਵਲੌਗ ਆਉਂਦੇ ਆਪਣੇ ਡੇਲੀ ਦੇ। ਤੇ ਹਾਂ, ਵਿੱਚ ਦੀ ਇੱਕ ਅੱਧਾ ਦਿਨ ਕੋਈ ਕੰਮ ਪੈ ਗਿਆ, ਕੋਈ ਆਪਣੀ ਐਮਰਜੈਂਸੀ ਹੈ, ਤਾਂ ਨਹੀਂ ਵਲੌਗ ਆਉਂਦਾ, ਨਹੀਂ ਡੇਲੀ ਦੇ ਵਲੌਗ ਆਉਂਦੇ। ਸ਼ਾਰਟ ਵੀਡੀਓ ਡੇਲੀ ਦੀ ਅਪਲੋਡ ਹੁੰਦੀ ਆ ਗਾਇਸ ਕੱਲ੍ਹ ਦੇ ਵਲੌਗ 'ਚ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਜੇ ਆਪਣੇ ਵਲੌਗ ਵਧੀਆ ਲੱਗਦੇ ਆ। ਤੇ ਆਪਣੇ ਕੰਟੀਨਿਊ ਵਲੌਗ ਆਇਆ ਕਰਨੇ, ਸਪੋਰਟ ਕਰੋ ਯਾਰ, ਸਪੋਰਟ ਦੀ ਲੋੜ ਆ ਛੋਟੇ ਛੋਟੇ ਭਾਈ ਨੂੰ, ਬਸ ਸਪੋਰਟ ਦੀ ਲੋੜ ਆ, ਸਪੋਰਟ ਕਰੋ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ। ਤੇ ਜੇ ਤੁਹਾਡੀ ਸਪੋਰਟ ਰਹੀ ਤੇ ਆਪਾਂ ਹੌਲੀ ਹੌਲੀ ਟਰੈਕਟਰ ਪੂਰਾ ਆਪਾਂ ਮੋਡੀਫਾਈ ਕਰ ਦਾਂਗੇ। ਤੇ ਕੱਲ੍ਹ ਦੇ ਨੂੰ ਆਪਾਂ ਸਲੈਂਸਰ ਦੇਖਦੇ ਹਾਂ ਗਾਇਸ, ਤੁਹਾਨੂੰ ਸਲੈਂਸਰ ਆਪਾਂ ਬਦਲਾਂਗੇ। ਤੇ ਆਪਣਾ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਗਰਮੀ ਹੱਥ ਵੀ ਦੇਖੋ ਇੱਕ ਕਾਲੇ ਹੋ ਗਏ, ਤੇ ਗਰਮੀ ਬਹੁਤ ਜ਼ਿਆਦਾ, ਮਿਹਨਤ ਬਹੁਤ ਜ਼ਿਆਦਾ ਲੱਗਦੀ ਯਾਰ। ਤੇ ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਕੱਲ੍ਹ ਦੇ ਬਲੌਗ।